ਸੋ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਇੱਕ ਨਵੀਂ ਵੀਡੀਓ ਲੈ ਕੇ ਸੋਹਲ ਡੇਅਰੀ ਫਾਰਮ ਤੋਂ। ਇਹ ਸਾਡੇ ਨਾਲ ਵੀਰ ਆ ਗੁਰਸਾਹਿਬ ਸਿੰਘ ਤੇ ਇਹਦੀ ਆ ਵੀਰ ਦੀ ਗਾਂ ਸੂਈ ਆ। ਤੇ ਆਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਜਿਹੜੀ ਗਾਂ ਦਾ ਥੋੜਾ ਸਟੇਟਸ ਕੀ ਹੈ। ਵੀਰ ਜੀ, ਕੀ ਹਿਸਾਬ ਦਾ ਗਾਂ ਦਾ?
ਵੀਰ ਜੀ, ਇਹ ਸੂਈ ਜੋ, ਇਹਨੂੰ 5-6 ਦਿਨ ਹੋ ਗਏ ਜੋ।
ਠੀਕ ਆ।
ਦੁੱਧ ਵੀਰ ਜੀ ਹਰ ਟਾਈਮ 12 ਕਿਲੋ ਹੋਊਗਾ।
ਅੱਛਾ, 12 ਲੀਟਰ ਹੈਗਾ ਵਾ।
ਹਾਂਜੀ, 12 ਕਿਲੋ ਦੁੱਧ ਹੋਊਗਾ।
ਤੇ ਮਗਰ ਇਹਦੇ ਕੀ ਆ?
ਮਗਰ ਵੀਰ ਜੀ ਇਹਦੇ ਵੱਛਾ ਜੋ।
ਅੱਛਾ ਜੀ।
ਹਾਂਜੀ।
ਤੇ ਦੋ ਟਾਈਮ ਕਿ ਇੱਕ ਟਾਈਮ?
ਵੀਰ ਜੀ, ਇੱਕ ਟਾਈਮ ਦਾ 6 ਕਿਲੋ ਜੋ।
ਇੱਕ ਟਾਈਮ ਦਾ ਦੁੱਧ 6 ਕਿਲੋ ਲੀਟਰ ਹੈਗਾ ਜੀ।
ਹਾਂਜੀ।
ਤੇ ਇਹਦਾ ਰੇਟ ਕੀ ਹੈਗਾ ਜੀ?
ਵੀਰ ਜੀ, ਇਹਦਾ ਮੁੱਲ 50,000 ਰੁਪਇਆ ਕਰਦੇ ਜੋ।
ਅੱਛਾ, 50 ਮੰਗਦੇ।
ਹਾਂਜੀ।
ਤੇ ਮੌਕੇ ਤੇ ਕੋਈ ਮਾਣ ਤਾਣ?
ਹਾਂਜੀ, ਮੌਕੇ ਤੇ ਭਾਜੀ ਫੁੱਲ ਮਾਣ ਤਾਣ ਕਰਦਾ, 47,000 ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ, ਜੇ ਕੋਈ ਵੀਰ ਮਤਲਬ ਕਿ ਆਉਂਦਾ ਵਾ, ਮਤਲਬ ਚਲੋ ਜੀ। ਤੇ ਕੋਈ ਸਾਈ ਪਾ ਦੇ।
ਹਾਂਜੀ ਵੀਰ।
ਤੇ ਬੁੱਕ ਕਰ ਸਕਦਾ?
ਹਾਂਜੀ।
ਠੀਕ ਹੈ। ਤੇ ਆਹ ਮਾੜਾ ਚਿੱਪੋ ਹਲਾ ਥਣਾਂ ਦਾ। ਲੋ ਜਾ।
ਵੀਰ ਜੀ, ਐ ਜਿੱਦਾਂ ਮਰਜ਼ੀ ਚੋ।
ਠੀਕ ਹੈ, ਗਾਂ ਪੋਲੀ ਆ, ਗਾਂ ਪੋਲੀ ਆ।
ਐ ਪੋਲੀ।
ਤੇ ਭੂਰ ਛੱਟੇ ਦੀ ਗਰੰਟੀ ਆ?
ਹਾਂਜੀ, ਫੁੱਲ ਭਾਜੀ ਗਰੰਟੀ ਹੋਊਗੀ ਆਪਣੀ ਭੂਰ ਛੱਟੇ ਦੀ।
ਝੂਠ ਮਾਰ ਕੇ ਮਤਲਬ ਕੋਈ ਡੰਗਰ ਨਹੀਂ ਆਪਾਂ ਵੇਚਦੇ।
ਨਹੀਂ ਵੀਰ ਜੀ,
ਨਾ ਆਪਾਂ ਉਹਦੀ ਗਾਂਹ ਵੀਡੀਓ ਬਣਾਉਂਦੇ ਇਹੋ ਜਿਹੇ ਦੀ।
ਹਾਂਜੀ।
ਬਸ ਇਹ ਵੀ ਗੱਲ ਇਹ ਕਰਦੇ ਆ ਵੀ ਕੋਈ ਚੰਗੀ ਚੀਜ਼
ਬਾਕੀ ਵੀਰ ਜੀ, ਆਪਣੇ ਘਰੇ ਆਣ ਕੇ ਵੀ ਕੋਈ ਜਿਹੜਾ ਮਰਜ਼ੀ ਤਸੱਲੀ ਕਰੇ, ਚਾਰ ਟਾਈਮ ਚੋਵੇ, ਪੰਜ ਟਾਈਮ ਚੋਵੇ, ਜਿੱਦਾਂ ਮਰਜ਼ੀ ਚੋਵੇ।
ਤੇ ਬਾਕੀ ਜਦੋਂ ਗਾਂ ਬਗਾਨੇ ਘਰ ਕੋਈ ਡੰਗਰ ਚੜ੍ਹ ਜਾਂਦਾ ਵਾ ਤੇ ਉਦੋਂ ਕੀ ਹੁੰਦਾ ਵੀ ਉਹ ਗਾਂ ਹੱਥ ਪਛਾਣਦਾ ਹੈ ਤੇ ਖੁਰਲੀ ਪਛਾਣਦਾ ਹੈ। ਉਦੋਂ ਕੀ ਹੁੰਦਾ ਹੈ ਕਿ ਉਹ ਡੰਗਰ ਫਿਰ ਉਦੋਂ ਘਟ ਜਾਂਦਾ ਵਾ।
ਹਾਂਜੀ।
ਤੇ ਕੋਈ ਵੀਰ ਕਹਿੰਦੇ, ਲੈ ਜੀ ਅਸੀਂ ਗਾਂ ਖੜੀ ਸੀ, ਸਾਡਾ ਦੁੱਧ ਘਟ ਗਿਆ, ਇਹ ਗਾਂ ਨੂੰ ਗੁੱਸਿਆ ਜਾਂ ਕੋਈ ਮੱਝ ਨੂੰ ਗੁੱਸਿਆ ਕਿ ਨਹੀਂ, ਇਦਾਂ ਹੁੰਦਾ?
ਕਈ ਕਹਿ ਦਿੰਦੇ ਆ।
ਕਈ ਕਹਿ ਦਿੰਦੇ ਆ।
ਇੱਥੋਂ ਤਾਈਂ ਦੋ ਦੋ ਢਾਈ ਢਾਈ ਮਹੀਨੇ ਪਿੱਛੇ ਫੋਨ ਆਉਂਦੇ ਆ।
ਬਸ, ਬਸ।
ਸਾਡਾ ਡੰਗਰ ਨਹੀਂ ਮਿਲਿਆ ਜਾਂ ਏਦਾਂ ਦੁੱਧ ਘਟ ਗਿਆ। ਭਾਜੀ, ਸਾਡੇ ਘਰ ਦੀ ਗਰੰਟੀ ਹੈ।
ਠੀਕ ਹੈ।
ਹੁਣ ਅਗਲੇ ਦੀ ਗਾੜੀ ਸੇਵਾ, ਮਿਲੇ ਨਾ ਮਿਲੇ, ਹੁਣ ਅਸੀਂ ਏਦਾਂ ਕੀ ਕਰ ਸਕਦੇ ਆ?
ਤੇ ਮੌਕੇ ਤੇ ਕੋਈ ਮਾਣ ਤਾਣ?
ਬਾਜੀ ਫੁੱਲ ਕਰਾਂਗੇ ਮਾਣ ਤਾਣ।
ਠੀਕ ਆ।
ਹਾਂਜੀ।
ਤੇ ਦੱਸ ਦੋ ਨਾ, ਕਿਤੇ ਛੱਡੋਗੇ?
ਹਾਂ ਨਾ ਵੀਰ ਜੀ, 47,000 ਦੀ ਦੇ ਦਾਂਗੇ।
47 ਤੇ ਲਾਸਟ ਹੈਗਾ ਜੇ, ਹਾਂ ਨਾ ਕਰ ਦੇਣਗੇ। ਤੇ ਵੀਰ ਦਾ ਮਤਲਬ 50,000 ਮੰਗਦੇ ਆ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜਰਾ।
ਵੀਰ ਜੀ, ਨੰਬਰ ਮੇਰਾ 99146 70581।
99146 70581।
ਹਾਂਜੀ।
ਤੇ ਸਾਡਾ ਵੀ ਮੋਬਾਈਲ ਨੰਬਰ ਹੈਗਾ ਜੀ 9577740000, 9577740000। ਇਹ ਨੰਬਰ ਤੋਂ ਤੁਸੀਂ ਕਾਲ ਕਰ ਸਕਦੇ ਜੇ, ਜਾਂ ਸਾਨੂੰ ਕਾਲ ਕਰੋ ਜਾਂ ਵੀਰ ਨੂੰ ਕਾਲ ਕਰ ਸਕਦੇ ਜੇ। ਬਾਕੀ ਵੀਡੀਓ ਬਣਾਉਣ ਵਾਸਤੇ ਤੁਸੀਂ ਇਹ ਨੰਬਰ ਤੇ ਕਾਲ ਕਰ ਸਕਦੇ ਜੇ। ਸੋ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।